ਮੁਤੀ ਸ਼ਰਮਾ ਮੁਰਦਾਬ ਮੁਤੀ ਸ਼ਰਮਾ ਮੁਰਦਾਬ ਮੁਤੀ ਸ਼ਰਮਾ ਤੇ ਅੱਜ ਇਹਨਾਂ ਨੇ ਆ ਕੇ ਮੇਰੇ ਨਾਲ ਹੱਥੋ ਭਾਈ ਕੀਤੀ ਮੈਨੂੰ ਗਾਲੀ ਗਲੋਚ ਕੀਤੀ ਪਲੱਸ ਕੀਰਤੀ ਦਾ ਬੇਟਾ ਜਿਹੜਾ ਆ ਇਹਦੇ ਨਾਲ ਮੁੰਡਾ ਸਕੂਟਰੀ ਚਲਾ ਕੇ ਗਿਆ ਰਿਕਾਰਡਿੰਗ ਆ ਸਾਡੇ ਕੋਲ ਲਾ ਕੇ ਮੁੰਡੇ ਸੀ ਪ੍ਰੈਸ ਰਿਪੋਰਟਰ ਰਵੀ ਲਾ ਕੇ ਖੜਾ ਸੀ ਕਹਿੰਦਾ ਤੈਨੂੰ ਗੋਲੀ ਮਿchnੀ ਹੋਣ ਦਿਖਾ ਦੇ ਨਾ ਮੇਰਾ ਬੇਟਾ ਕਿੱਥੇ ਆਇਆ ਤੇ ਕਦੋਂ ਉਹਨੇ ਜਾਨੋ ਮਾਰਿਆ ਸਾਰਿਆਂ ਕੋਲ ਉੱਥੇ ਮੋਬਾਈਲ ਸੀ ਹਰ ਬੰਦੇ ਨੇ ਰਿਕਾਰਡਿੰਗ ਕੀਤੀ ਆ ਉੱਤੇ ਕੋਸ਼ਿਸ਼ ਕੀਤੀ ਪੜਲੀ ਸਿਆਨਪੁਰ ਰੋਡ ਦੀ ਸੜਕ ਬਣਾਈ ਸੀ ਉਦੋਂ ਵੀ ਇਹਨਾਂ ਨੇ ਸਾਰੇ ਲੋਕਾਂ ਕੋਲ ਸਾਇਨ ਕਰਾ ਕੇ ਉਸ ਕੰਮ ਬੰਦ ਕਰਵਾਉਣ ਦੀ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ। ਨੇ ਅੱਗੇ ਵੀ ਜਿਹੜਾ ਬੀਜੇਪੀ ਦੇ ਵਿੱਚੋਂ ਨਿਕਲ ਗਿਆ ਜ ਆਪ ਤੇ ਗਿਆ ਦੀਪ ਮੇਰਾ ਇਹਨੇ ਪਹਿਲੇ ਵੀ ਮੇਰੇ ਤੇ ਜਾਣ ਲਾਵਾ ਹਮਾਕੇਤਾ ਇਹਦੇ ਤੇ 452 ਦਾ ਕੇਸ ਹੈ। ਇਹਨੇ ਅੱਜ ਉਹਦੇ ਡਰ ਦੇ ਨਾਲ ਬੂਬੂਤੀ ਸ਼ਰਮੀ ਸਪੋਰਟ ਦੇ ਚੱਕਰ ਦੇ ਵਿੱਚ ਇਹਨੇ ਉਹਨੇ ਮੈਨੂੰ ਫੇਰ ਕਾਲਾ ਗੱਡੀਆਂ ਹਰ ਬੰਦਾ ਰਿਕਾਰਡਿੰਗ ਕਰਿਆ ਕਰਦਾ ਸੀ ਇੱਕ ਵੀ ਕੋਈ ਲਫਜ਼ ਮੇਰੇ ਬੇਟੇ ਦੇ ਮੂੰਹੋਂ ਨਿਕਲਿਆ ਜਾਓ ਉੱਥੇ ਮੇਰਾ ਬੇਟਾ ਹੋਏਗਾ। ਤੇ ਮੈਂ ਮੈਂਦਰ ਰਾਜਨੀਤੀ ਛੱਡਣ ਵਾਲਾ ਬੰਦਾ ਆ ਸਪੈਸ਼ਲੀ ਬਬੂਤੀ ਸ਼ਰਮਾ ਜੀ ਨੇ ਇੱਥੇ ਆ ਕੇ ਇੱਥੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਮੈਨੂੰ ਇਹਨਾਂ ਵੱਲੋਂ ਦੱਸਿਆ ਗਿਆ ਔਰ ਉਹਨਾਂ ਦੇ ਬੇਟੇ ਵੱਲੋਂ ਵੀ ਅਪਸ਼ਬਦ ਵਰਤੇ ਗਏ ਨੇ ਸਾਡੇ ਕਾਂਗਰਸ ਦੇ ਕਾਉਂਸਲਰ ਸਾਹਿਬਾਨ ਦੇ ਖਿਲਾਫ ਬਬੂਤੀ ਸ਼ਰਮਾ ਜਿੰਦਾਬਾਦ ਬਬੂਤੀ ਸ਼ਰਮਾ ਜਿੰਦਾਬਾਦ ਸਿਰਫ ਆਮ ਆਦਮੀ ਪਾਰਟੀ ਆਪਣੀ ਵਾਅਦਾ ਹੀ ਖੱਟਣ ਵਾਸਤੇ ਅੱਜ ਇੱਥੋਂ ਤੱਕ ਗਿਰ ਚੁੱਕੀ ਹੈ ਕਿ ਅੱਜ ਸਿਰਫ ਔਰ ਸਿਰਫ ਉਦਘਾਟਨ ਕਰਨ ਲਈ ਇੱਥੇ ਆਣਾ ਚਾਹੇ ਤਾਂ ਕਿ ਆਪਣੀ ਹਾਈ ਕਮਾਂਡ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਇਹ ਦੱਸ ਚਾਹਣ ਕਿ ਪਠਾਨਕੋਟ ਦੇ ਵਿੱਚ ਅਸੀਂ ਕੰਮ ਕਰਵਾ ਰਹੇ ਜਦ ਕਿ ਕੋਈ ਕੰਮ ਨਹੀਂ ਹੈ ਕਰਵਾ ਰਹੇ ਅ ਜਿਦਾ ਕਿ ਤੁਸੀਂ ਦੇਖ ਸਕਦੇ ਹੋ ਵੀ ਸਭ ਤੋਂ ਪਹਿਲਾਂ ਕਿ ਤੇ ਕੋਰਪੋਰੇਟਰ ਜਿਹੜਾ ਲੱਗਾ ਹੋਇਆ ਹੈ ਉਹਰੇ ਵਿੱਚ ਕਿਸੇ ਵੀ ਕੋਈ ਵੀ ਪੋਲੀਟਿਕਲ ਪਾਰਟੀ ਉਹ ਵੇ ਕੋਈ ਵੀ ਹੈਗਾ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਹਦਾਇਤਾਂ ਉਹਦੀਆਂ ਇਨਮਿਲ ਪਾਲਣ ਕੀਤੀ ਜਾਏਗੀ ਉਹਨੂੰ ਕਰਾਈ ਜਾਏਗੀ ਕਿਸੇ ਨੂੰ ਵੀ ਲਾਇਨ ਆਰਡਰ ਨੂੰ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਸਾਡੇ ਏਰੀਆ ਵਿੱਚ ਜਿੱਥੇ ਵੀ ਹੁਣ ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਕੋਈ ਹੋ ਸਕਦਾ ਕੋਈ ਹੰਗਾਮਾ ਹੋ ਸਕਦਾ ਤਾਂ ਇਮੀਡੀਏਟਲੀ ਅਸੀਂ ਰਾਸ਼ਕਰਕੇ ਇੱਥੇ ਜਿਹੜਾ ਦੋਨਾਂ ਪਾਰਟੀਆਂ ਨੂੰ ਭੇਜ ਕੇ ਸਿਚੁਏਸ਼ਨ ਰਿਪਿਊਜ਼ ਕੀਤੀ ਹੈ ਔਰ ਜਿਹੜਾ ਜੇ ਕੋਈ ਕੰਮ ਚੱਲ ਰਿਹਾ ਜਾਂ ਕਿਉਂਕਿ ਜਦੋਂ ਕਿ ਕੋਰ ਕੋਨੈਕਟ ਤੇ ਹਦਾਇਤਾਂ ਦੇ ਵਿੱਚ ਆ ਵੀ ਕੋਈ ਵੀ ਪੋਲੀਟੀਕਲ ਪਾਰਟੀ ਕਿਸੇ ਚੀਜ਼ ਨੂੰ ਵੀ ਓਨ ਨਹੀਂ ਕਰ ਸਕਦੀ ਹੁਣ ਕਿ ਅਸੀਂ ਕੰਮ ਕਰਾ ਰਹੇ ਹਾਂ ਜਾਂ ਕੋਈ ਵੀ ਕੰ ਉਲੰਘਣਾ ਦੇ ਵਿੱਚ ਆਂਦਾ ਹੈ ਤੁਹਾਡੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ ਸਰ ਮੌਕੇ ਤੇ ਜਿਹੜਾ ਹੈ ਕਾਰਪੋਰੇਟਰ ਦੇ ਨੇਤਾ ਵੱਲੋਂ ਵੀ ਤੇ ਧਮਕੀਆਂ ਦੀ ਜਿਹੜੀ ਗੱਲ ਕੀਤੀ ਗਈ ਹੈ ਕਿ ਮੈਨੂੰ ਮੌਕੇ ਤੇ ਜਿਹੜੀ ਧਮਕੀ ਦਿੱਤੀ ਉਹਦੇ ਬਾਰੇ ਵੀ ਇਹਦੇ ਬਾਰੇ ਸਾਡਾ ਸਪਸ਼ਟ ਹੈ ਕਿ ਅਸੀਂ ਦੋਨਾਂ ਪਾਰਟੀਆਂ ਨੇ ਕਿਹਾ ਵੀ ਜਿੰਨ ਨੂੰ ਜੇ ਕੋਈ ਗrievances ਹੈਗੀ ਆਪਣੇ ਆਪਣੀ ਕੰਪਲੇਂਟ ਦੇ ਸਕਦਾ ਅਸੀਂ ਉਹਨੂੰ ਵੈਰੀਫਾਈ ਕਰਨ ਤੋਂ ਬਾਅਦ ਜੋ ਜੋ ਵੀ ਕਾਨੂੰਨੀ ਕਾਰਵਾਈ ਬੰਦੀ ਹੋਵੇ ਕਰਦੇ ਹਾਂ ਹਾਂਜੀ ਅੱਜ ਦੀ ਗੱਲਬਾਤ ਦੱਸੋ ਕੀ ਅੱਜ ਦੀ ਸਰ ਅੱਜ ਵੀ ਪਹਿਲੇ ਮੀਡੀਆ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਨਾ ਗੱਲ ਇਦਾਂ ਹੈ ਕਿ ਇਹ ਕੰਮ ਅਸੀਂ 2018 ਦੇ ਵਿੱਚ ਆਪਾਂ ਸੀਵਰ ਦਾ ਕੰਮ ਸ਼ੁਰੂ ਕਰਾਇਆ ਸੀ। ਉਹਦੇ ਵਿੱਚ ਆਪਾਂ ਸੀਵਰ ਦੀ ਲੈਂਡ ਪਾਈ ਸੀ ਤੇ ਜਿਹਦੇ ਵਿੱਚ BT ਵਿਲ ਸਾਡਾ ਸੜਕ ਬਣਾਉਣ ਦਾ ਨਾਲ ਸੀ ਜਿਹੜਾ ਆਪਾਂ ਮੰਡੀ ਬੋਨ ਨੂੰ ਟਰਾਂਸਫਰ ਕਰਵਾਇਆ। ਉਹਦੇ ਵਿੱਚ ਕੀ ਹੋਇਆ ਉਸ ਦੌਰ ਦੇ ਵਿੱਚ ਇਲੈਕਸ਼ਨ ਆ ਗਏ। ਪਹਿਲੇ MP ਦੇ ਇਲੈਕਸ਼ਨ ਆ ਗਏ ਜਦੋਂ ਜਾਖੜ ਸਾਹਿਬ ਨੇ ਇਲੈਕਸ਼ਨ ਲੜਿਆ ਉਦੋਂ ਕੰਮ ਰਹਿ ਗਿਆ। ਫਿਰ ਆਪਾਂ ਰਿਪੇਅਰ ਕਰਵਾਈ ਤੇ ਬਰਸਾਤ ਕਰਕੇ ਜਦੋਂ ਸੀਵਰ ਪਿਆ ਹੋਏ ਉਹਨੂੰ 1 ਸਾਲ 1.5 ਸਾਲ ਰਿਪੇਅਰ ਵਾਸਤੇ ਉਹਨੂੰ ਟਾਈਮ ਦੇਣਾ ਪੈਂਦਾ ਸੜਕ ਬੰਦੀ ਹੈ। ਉਸ ਤੋਂ ਬਾਅਦ ਆਪਾਂ 2022 ਦੇ ਵਿੱਚ ਆਪਾਂ ਸੜਕ ਬਣਾਉਣ ਦੀ ਕੋਸ਼ਿਸ਼ ਕੀਤੀ ਪੜਲੀ ਸਿਜਾਨਪੁਰ ਰੋਡ ਦੀ ਸੜਕ ਬਣਾਈਆਂ ਸੀ ਉਦੋਂ ਵੀ ਇਹਨਾਂ ਨੇ ਸਾਰੇ ਲੋਕਾਂ ਕੋ ਸਹਿਨ ਕਰਾ ਕੇ ਉਸ ਕੰਮ ਬੰਦ ਕਰਵਾਉਣ ਦੀ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਉਸੇ ਤਰ੍ਹਾਂ ਅੱਜ ਵੀ ਇਹਨਾਂ ਨੇ ਕੀ ਕੀਤਾ ਕਿ ਇਹ ਕੰਮ ਨੂੰ ਅੱਜ ਸਾਨੂੰ ਚਾਲੂ ਕੀਤਾ ਨੇ 5-6 ਦਿਨਾਂ ਪੂਰੇ ਪਿੰਡ ਨੂੰ ਪਤਾ ਸਾਡੇ ਵਾਰਡ ਨੂੰ ਪੂਰੇ ਨੂੰ ਪਤਾ ਕਿ ਕੰਮ ਕਿੱਦਾਂ ਹੋ ਰਿਹਾ ਇਹਨਾਂ ਨੇ ਅੱਜ ਆ ਕੇ ਬਾਵਾਹੀ ਖਟਣ ਦੀ ਜੱਦ ਕੀਤੀ ਇਹਦੇ ਵਿੱਚ ਮਦਦ ਸਾਡੀ ਵਿਕਾਸ ਸੈਣੀ ਨੇ ਕੀਤੀ ਅਹੀ ਉਹਨੇ ਕੋਈ ਕਾਂਗਰਸ ਬੀਜੇਪੀ ਆਉਤੇ ਕੋਈ ਆਪ ਨਹੀਂ ਦੇਖੀ ਉਹਨੇ ਮਤ ਕਰਕੇ ਤੇ ਐਸਡੀਓ ਮੰਡੀ ਬੋਰਡ ਨੇ ਸਾਡਾ ਸੁਣਾ ਸੁਣਾਈ ਕੀਤੀ ਤੇ ਸੜਕ ਦਾ ਕੰਮ ਸ਼ੁਰੂ ਕਰਾਇਆ ਤੇ ਅੱਜ ਇਹਨਾਂ ਨੇ ਆ ਕੇ ਮੇਰੇ ਨਾਲ ਹੱਥੋ ਪਾਈ ਕੀਤੀ ਮੈਨੂੰ ਗਾਲੀ ਗਲੋਚ ਕੀਤੀ ਪਲੱਸ ਕੀਰਤੀ ਦਾ ਬੇਟਾ ਜਿਹੜਾ ਆ ਇਹਦੇ ਨਾਲ ਮੁੰਡਾ ਸਕੂਟਰੀ ਚਲਾ ਕੇ ਆ ਰਿਕਾਰਡਿੰਗ ਸਾਡੇ ਕੋਲ ਲਾ ਕੇ ਮੁੰਡੇ ਸੀ ਪ੍ਰੈਸ ਰਿਪੋਰਟਰ ਰਵੀ ਲਾ ਕੇ ਖੜਾ ਸੀ ਕਹਿੰਦਾ ਤੈਨੂੰ ਗੋਲੀ ਮਿchnੀ ਹੁਣ ਮੈਨੂੰ ਕਹਿੰਦਾ ਤੈਨੂੰ ਜਾਨੂ ਮਾਰਨ ਦੀ ਮੈਨੂੰ ਧਮਕੀ ਦੇ ਕੇ ਗਿਆ ਜੇ ਮੇਰੇ ਕੱਲ ਨੂੰ ਮੇਰੇ ਪਰਿਵਾਰ ਨੂੰ ਮੈਨੂੰ ਜਾਂ ਮੇਰੇ ਕਿਸੇ ਵੀ ਸਾਥੀ ਨੂੰ ਕੁਝ ਵੀ ਹੋਇਆ ਉਸ ਦੇ ਵਿੱਚ ਇਹਦਾ ਭਰਾ ਬੇਟਾ ਬਬੂਤੀ ਸ਼ਰਮਾ ਬੇਟਾ ਬਬੂਤੀ ਸ਼ਰਮਾ ਤੇ ਬਬੂਤੀ ਸ਼ਰਮਾ ਦਾ ਬੇਟਾ ਤੇ ਨਾਲ ਜਿਹੜੇ ਇਹਦੇ ਸਾਥੀ ਇੱਥੇ ਆਏ ਹੋਏ ਆ ਉਹਦੇ ਉਹਦੇ ਤੇ ਹੋਏ ਕੀ ਤੇ ਮੈਂ ਇੱਕ ਗੱਲ ਹੋਰ ਕਹਣਾ ਇਹਨਾਂ ਨੇ ਅੱਗੇ ਵੀ ਜਿਹੜਾ ਬੀਜੇਪੀ ਦੇ ਵਿੱਚੋਂ ਨਿਕਲ ਗਿਆ ਜਾਂ ਆਪ ਚ ਗਿਆ ਆ ਦੀਪ ਮੇਰਾ ਇਹਨੇ ਪਹਿਲੇ ਵੀ ਮੇਰੇ ਤੇ ਜਾਨ ਲਾਵਾ ਹਲਮਾ ਕੀਤਾ ਇਹਦੇ ਤੇ 452 ਦਾ ਕੇਸ ਆ ਇਹਨੇ ਅੱਜ ਉਹਦੇ ਡਰ ਦੇ ਨਾਲ ਬਬੂਤੀ ਸ਼ਰਮੇ ਦੇ ਸਪੋਰਟ ਦੇ ਚੱਕਰ ਦੇ ਵਿੱਚ ਇਹਨੇ ਉਹਨੇ ਮੈਨੂੰ ਫੇਰ ਕਾਲਾ ਗੱਡੀਆਂ ਪਰ ਮੈਂ ਆਪਾਂ ਕੋਈ ਰੰਜਿਸ਼ ਬਾਈ ਨਹੀਂ ਅਸੀਂ ਡੋਲਮੈਂਟ ਦੀ ਰਾਜਨੀਤੀ ਕਰਨਾ ਚਾਹੁੰਦੇ ਆ ਨਾ ਕਿ ਹੱਥੋ ਪਾਈ ਦੀ ਇਹਨੇ ਜਦੋਂ ਵੀ ਆਉਂ ਤੁਸੀਂ ਦੇਖੋ ਕੱਲ ਹੀ ਇਹਦਾ ਬੰਦਾ ਫੜੋਇਆ ਸੱਟੇ ਦੇ ਪੈਸੇ ਲਾਂਦੇ ਉਹ ਬਹੁਤੀ ਸ਼ਰਮੇ ਦੀ ਟੀਮ ਦਾ ਬੰਦਾ ਸੀ ਜਦ ਕਿ ਸਾਰਿਆਂ ਨੂੰ ਪਤਾ ਤੇ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਆ ਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਲੋਕਾਂ ਨੂੰ ਧੱਕੇਵਾਹੀ ਕਰ ਰਿਹਾ ਤੇ ਆਪਣੀ ਬਦਮਾਸ਼ੀ ਦੱਸ ਰਿਹਾ ਤੁਹਾਡਾ ਕੀ ਕਹਿਣਾ ਤੁਸੀਂ ਦੇਖੋ ਮੈਂ ਬਾਈਚਾਂ ਸੀ ਆਪਣੀ ਫੈਮਲੀ ਦੇ ਨਾਲ ਇੱਥੋਂ ਗੁਜ਼ਰ ਰਹੀ ਸੀ ਕਿ ਔਰ ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਕਾਉਂਸਲਰ ਨੇ ਹਰਪ੍ਰੀਤ ਕੌਰ ਜੀ ਅੱਜ ਇਸ ਸੜਕ ਦਾ ਕੰਮ ਕਰਵਾ ਰਹੇ ਸੀਗੇ ਔਰ ਇਸ ਮੌਕੇ ਤੇ ਪਹੁੰਚ ਕੇ ਕਈ ਦਿਨਾਂ ਤੋਂ ਇਹ ਸੜਕ ਦੇ ਖਸਤਾ ਹਾਲਾਤ ਸੀਗੇ ਔਰ ਕਿਸੇ ਵੀ ਆਮ ਆਦਮੀ ਪਾਰਟੀ ਦੇ ਚਾਹੇ ਮੰਤਰੀ ਹੋਣ ਚਾਹੇ ਇੱਥੇ ਹਲਕਾ ਇੰਚਾਰਜ ਹੋਣ ਸਪੈਸ਼ਲੀ ਬਬੂਤੀ ਸ਼ਰਮਾ ਜੀ ਨੇ ਇੱਥੇ ਆ ਕੇ ਇੱਥੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਜੋ ਮੈਨੂੰ ਇਹਨਾਂ ਵੱਲੋਂ ਦੱਸਿਆ ਗਿਆ ਔਰ ਇੱਥੇ ਖੜੇ ਹੋ ਕੇ ਉਹਨਾਂ ਦੇ ਜਿਹੜੇ ਮੁਲਾਜ਼ਮ ਸੀਗੇ ਉਹਨਾਂ ਵੱਲੋਂ ਵੀ ਇਹਨਾਂ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਉਹਨਾਂ ਦੇ ਬੇਟੇ ਵੱਲੋਂ ਵੀ ਅਪਸ਼ਬਦ ਵਰਤੇ ਗਏ ਨੇ ਸਾਡੇ ਕਾਂਗਰਸ ਦੇ ਕਾਉਂਸਲਰ ਸਾਹਿਬਾਨ ਦੇ ਖਿਲਾਫ ਔਰ ਮੈਂ ਹੈਰਾਨ ਹਾਂ ਕਿ ਇੱਕ ਮਹਿਲਾ ਹੋ ਕੇ ਜੋ ਅੱਜ ਸਮਾਜ ਦੇ ਲਈ ਇੰਨੀ ਸੇਵਾ ਕਰ ਰਹੇ ਨੇ ਅੱਜ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਆਪਣੀ ਵਾਹ ਵਾਹ ਹੀ ਖੱਟਣ ਵਾਸਤੇ ਅੱਜ ਇੱਥੋਂ ਤੱਕ ਗਿਰ ਚੁੱਕੀ ਹੈ ਕਿ ਅੱਜ ਸਿਰਫ ਔਰ ਸਿਰਫ ਉਦਘਾਟਨ ਕਰਨ ਲਈ ਇੱਥੇ ਆਣਾ ਚਾਹੇ ਤਾਂ ਕਿ ਆਪਣੀ ਹਾਈ ਕਮਾਂਡ ਸੁਪਰੀਮੋ ਅਰਵਿੰਦ ਕੇਜਲਵਾਲ ਨੂੰ ਇਹ ਦੱਸ ਸਕਣ ਕਿ ਪਠਾਨਕੋਟ ਦੇ ਵਿੱਚ ਅਸੀਂ ਕੰਮ ਕਰਵਾ ਰਹੇ ਜਦ ਕਿ ਕੋਈ ਕੰਮ ਨਹੀਂ ਹੈ ਕਰਵਾ ਰਹੇ ਕਾਰ ਬੈਠੇ ਨੇ ਵਰਕਰ ਵੀ ਇਹਨਾਂ ਦੇ ਆਪਸ ਦੇ ਵਿੱਚ ਛੱਡ ਕੇ ਜਾ ਰਹੇ ਨੇ ਕੋਈ ਇਹਨਾਂ ਦਾ ਵਰਕਰ ਇਹਨਾਂ ਦਾ ਸਾਥ ਦੇ ਕੇ ਰਾਜ਼ੀ ਨਹੀਂ ਹੈ ਪ੍ਰਾਣੇ ਪ੍ਰਾਣੇ ਆਮ ਆਦਮੀ ਪਾਰਟੀ ਦੇ ਵਰਕਰ ਇਹਨਾਂ ਨਾਲ ਤੱਕ ਨਹੀਂ ਲੱਭਦੇ ਔਰ ਐਦਾਂ ਦੀ ਤੱਕੇ ਸ਼ਾਹੀ ਜੇ ਸਾਡੀ ਮਹਿਲਾ ਕਾਂਗਰਸ ਦੇ ਔਰ ਸਾਡੇ ਵਰਕਰਸ ਦੇ ਨਾਲ ਔਰ ਖਾਸ ਤੌਰ ਤੇ ਕਾਉਂਸਲਰ ਸਹਿਬਾਨ ਨਾਲ ਐਦਾਂ ਹੋਏਗਾ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਔਰ ਮੈਂ ਪੰਜਾਬ ਕਾਂਗਰਸ ਪ੍ਰਵਕਤਾ ਹੋਣ ਦੇ ਨਾਤੇ ਇਸ ਦੀ ਕੜੀ ਨਿੰਦਾ ਕਰਦੀ ਹਾਂ ਔਰ ਇਸ ਚੀਜ਼ ਦੀ ਖਬਰ ਮੈਂ ਆਪਣੇ ਹਾਈ ਕਮਾਂਡ ਰਾਜਾ ਵੜਿੰਗ ਜੀ ਨੂੰ ਵੀ ਦੱਸਾਂਗੀ ਕਿ ਅੱਜ ਆਮ ਆਦਮੀ ਪਾਰਟੀ ਇਸ ਹੱਦ ਤੱਕ ਉਤਰ ਚੁੱਕੀ ਹੈ ਕਿ ਕ੍ਰੈਡਿਟ ਲੈਣ ਵਾਸਤੇ ਇੱਥੇ ਵਾਵਾ ਹੀ ਖੱਟਣ ਵਾਸਤੇ ਇਥੇ ਉਦਘਾਟਨ ਕਰਾਉਣ ਦੇ ਮੌਕੇ ਤੇ ਕਾਂਗਰਸੀਆਂ ਦੇ ਕੰਮ ਦੇ ਵਿੱਚ ਅਰਚਨਪਾਨ ਦੀ ਕੋਸ਼ਿਸ਼ ਕਰ ਰਹੀ ਹੈ। ਦੇਖੋ ਲੜਾਈ ਝਗੜਾ ਕੋਈ ਨਹੀਂ ਮੈਂ ਆਪਣੇ ਮਾਧੋਪੁਰ ਨੂੰ ਜਾ ਰਿਹਾ ਸੀਗਾ ਵਿਚੋਂ ਦੀ ਲੰਘਦਾ ਆਇਆ ਇੱਥੇ ਦੇਖਿਆ ਵਾ ਮਸ਼ੀਨਾਂ ਬਹੁਤ ਜਿਆਦਾ ਖੜੀਆਂ ਸੀਗੀਆਂ ਤੇ ਮੈਂ ਉਹਨੂੰ ਬੁਲਾਇਆ ਇੱਥੇ ਇਹਨਾਂ ਦਾ ਕੋਈ ਅਫਸਰ ਸੀਗਾ ਆਪਣੇ ਉਹਦਾ ਮੰਡੀ ਬੋਰਡ ਦਾ ਉਹਨੂੰ ਪੁੱਛਿਆ ਭਈ ਇਹਨੂੰ ਮੈਂ ਕਿਹਾ ਜਿਹੜਾ ਕਹਿੰਦਾ ਕੀ ਮੈਂ ਕਿਹਾ ਕੀ ਕਰਨ ਲੱਗਾ ਕਹਿੰਦਾ ਯਾਰ ਆਪਾਂ ਸੜਕ ਪਾਣੀ ਹੈ ਤੇ ਮੈਂ ਕਿਹਾ ਯਾਰ ਵਧੀਆ ਤਰੀਕੇ ਨਾਲ ਪਾਇਓ ਕੋਈ ਲਮਾ ਨਾ ਆਏ ਮੈਂ ਗੱਲ ਕਰ ਰਿਹਾ ਸੀ ਤੇ ਪਿੱਛੋਂ ਇਹ ਆਪਣੇ ਜਤਨਵਾਲੀਆ ਇਹ ਠੇਕੇਦਾਰ ਆਇਆ ਇੱਥੇ ਤੇ ਇਹਨੂੰ ਇਹ ਲੱਗਿਆ ਵੇ ਪਤਾ ਨਹੀਂ ਮੇਰੀ ਕੋਈ ਸ਼ਿਕਾਇਤ ਕਰਨ ਆ ਗਿਆ ਇਹ ਕਹਿੰਦਾ ਜੀ ਅਸੀਂ ਵਧੀਆ ਕੰਮ ਕਰਨੇ ਹੁੰਦੇ ਆ ਮੈਂ ਕਿਹਾ ਯਾਰ ਮੈਂ ਤੈਨੂੰ ਬੁਲਾਇਆ ਹੀ ਨਹੀਂ ਤੂੰ ਐਵੇਂ ਬਦੋਬਦੀ ਆਪਣੇ ਹੋਲਾ ਪਿਆ ਹਣ ਇਹਨੇ ਕੀ ਕੀਤਾ ਇਹਨੇ ਰੋਲਾ ਪਾਣਾ ਸ਼ੁਰੂ ਕਰਤਾ ਉਸ ਤੋਂ ਬਾਅਦ ਇਹਨੇ ਕੋਈ ਪੰਜ ਸੱਤ ਬੰਦੇ ਸੀਗੇ ਕੋਈ ਸ਼ਰਾਬੀ ਸ਼ਰੂਬੀ ਉਹ ਉੱਥੇ ਇਕੱਠੇ ਕਰ ਲਏ ਉੱਥੇ ਤੇ ਸਾਡੇ ਮੁੜੇ ਇੱਥੇ ਖੜੇ ਸੀਗੇ ਇਹ ਵੀ ਸਾਰੇ ਅਸੀਂ ਕੋਈ ਨਾ ਤੇ ਦੇਖੋ ਮਾਰਕੀਟ ਕਮੇਟੀ ਵੱਲੋਂ ਮੰਡੀਕਰਨ ਬੋਰਡ ਵੱਲੋਂ ਸੜਕ ਬਣ ਰਹੀ ਹੈ ਪੰਜਾਬ ਸਰਕਾਰ ਸੜਕ ਬਣਾ ਰਹੀ ਹੈ ਇਹ ਬੰਦਾ ਜਿਹੜਾ ਇਹ ਠੇਕਦਾਰੀ ਕਰਦਾ ਪਿਆ ਠੇਕਦਾਰੀ ਕਰਦਾ ਕਰਦਾ ਰਹੇ ਲੋਕਾਂ ਨੂੰ ਜਦੋਂ ਇਹ ਗੱਲ ਕਹਿੰਦਾ ਉੱਥੇ ਜਾ ਕੇ ਜੀ ਮੈਂ ਸੜਕ ਬਣਾ ਰਿਆ ਮੈਂ ਕੋਲੋ ਸੜਕ ਬਣਾ ਰਿਆ ਇਹਨੂੰ ਕੋਈ ਪੁੱਛੇ ਵੀ ਤੂੰ ਤੂੰ ਆਪਣੇ ਕੋਈ ਖਾਤੇ 'ਚ ਪੈ ਕਢਾਇਆ ਤੇ ਇੱਥੇ ਸੜਕ ਬਣਾ ਰਿਆ ਸਰਕਾਰ ਦਾ ਕੰਮ ਹੈ ਮੰਡੀ ਮੰਡੀ ਬੋਰਡ ਜਿਹੜਾ ਪੰਜਾਬ ਸਰਕਾਰ ਦੇ ਅਧੀਨ ਹੈ ਔਰ ਪੰਜਾਬ ਸਰਕਾਰ ਕੰਮ ਕਰਾਇਆ ਕਰਦੀ ਇਹਦੇ ਇਹਦੇ 'ਚ ਤਾਂ ਕੋਈ ਦੋਰ ਆਈ ਨਹੀਂ ਤੇ ਇਹ ਐਮਏ ਆ ਕੇ ਕਦੀ ਕਹਿੰਦਾ 2019 ਦਾ ਆ ਗਿਆ ਜੀ 20 ਦਾ ਆ ਗਿਆ ਫਲਾਣਾ ਇਹ ਮਤਲਬ ਇਹਨੇ ਬੜੀ ਖੱਪਾਈ ਔਰ ਗਾਲਾਂ ਕਢਣੇ ਸ਼ੁਰੂ ਕਰਤੀਆਂ ਮੈਂ ਫਿਰ ਹਾਥੀ ਜੋੜੇ ਇਹਨਾਂ ਦੇ ਅੱਗੇ ਮੈਂ ਕਹਿੰਦਾ ਯਾਰ ਅਸੀਂ ਕਿਉਂਕਿ ਅਸੀਂ ਹੈਗੇ ਆ ਇੱਕ ਅੱਛੇ ਨਾਗਰਿਕ ਅਸੀਂ ਲੜਨਾ ਚਾਹਦੇ ਨਹੀਂ ਸਾਡੀ ਜਿਹੜੀ ਆਮ ਆਦਮੀ ਪਾਰਟੀ ਅਸੀਂ ਕਦੀ ਸਾਡੀ ਪਾਰਟੀ ਦੇ ਵਿੱਚ ਦੇਖਿਆ ਕੋਈ ਸਾਡੇ ਕਿਸੇ ਅੱਜ ਦਿਨ ਤੱਕ ਕਿਸੇ ਕਾਰਕਿਰਤਾ ਨੇ ਕੋਈ ਫਾਲਤੂਚੀ ਬੋਲਦੇ ਨਹੀਂ ਅਸੀਂ ਤਾਂ ਸੋ ਕੋ ਲੋਕਾਂ ਨਾਲ ਪਿਆਰ ਮਾਣ ਵਾਸਤੇ ਆਏ ਆਂ ਅਸੀਂ ਕੋਈ ਲੜਨ ਝਗੜਨ ਨਹੀਂ ਥੋੜੀ ਆਏ ਆਂ ਤੋਂ ਇਹਨੇ ਖੱਪਾਣੀ ਸ਼ੁਰੂ ਕਰਤੀ ਔਰ ਜਦੋਂ ਇੱਥੇ ਬੜੀ ਖੱਪ ਤੇ ਮੈਂ ਫੋਨ ਕੀਤਾ ਆਪਣੇ ਐਸਐਚਓ ਇੱਕ ਨੰਬਰ ਡਿਵੀਜ਼ਨ ਉੱਥੇ ਆ ਗਏ ਉਹਨਾਂ ਨੇ ਕਿਹਾ ਭਾਜੀ ਤੁਸੀਂ ਜਾਓ ਅਸੀਂ ਉੱਥੋਂ ਆ ਗਏ ਬਸ ਇੰਨੀ ਗੱਲ ਹੋਈ ਆ ਉੱਥੇ ਇਹਨੇ ਰੋਲਾ ਪਾਣਾ ਸ਼ੁਰੂ ਕਰਤਾ ਉਸ ਤੋਂ ਬਾਅਦ ਮੈਂ ਸੁਣਿਆ ਹੋਣ ਵੇ ਬੇਜ ਬੁਜੇ ਨੂੰ ਬੁਲਾ ਲਿਆ ਫਿਰ ਕੋਈ ਟੀਨਾ ਚੋਹਦਰੀ ਪਤਾ ਨਹੀਂ ਕੌਣ-ਕੌਣ ਇਹਨੇ ਆਪਣੇ ਬੰਦੇ ساتھ ਲੈ ਜੇ ਜੇ ਅਸੀਂ ਲੜਾਈ ਕਰਨੀ ਹੁੰਦੀ ਤਾਂ ਕਿਹਾ ਮੇਰੀ ਮੇਰੇ ਪਾਰਟੀ ਇੱਥੇ ਨਹੀਂ ਹੈਗੀ ਮੇਰੀ ਆਮ ਆਦਮੀ ਪਾਰਟੀ ਦੇ ਕੋਲ ਵਰਕਰ ਨਹੀਂ ਹੈਗੇ ਜਾਂ ਮੇਰੀ ਆਮ ਆਦਮੀ ਪਾਰਟੀ ਕੋਲ ਲੀਡਰ ਨਹੀਂ ਹੈਗੇ ਮੈਂ ਵੀ ਸਾਰੇ ਆਪਣੇ ਇੱਥੇ ਲੀਡਰ ਇਕੱਠੇ ਕਰ ਲਾਂਦਾ ਮਹਿਲਾ ਲੀਡਰ ਇਕੱਠੀ ਕਰ ਲੈਂਦਾ ਜੁਵਾ ਸਾਡੇ ਚਿਹਰੇ ਆ ਗਰੇ ਨੇ ਤਗੜੇ ਮੁੜੇ ਆ ਅਸੀਂ ਸਾਰੇ ਇੱਥੇ ਇਕੱਠੇ ਕਰਨਾ ਪਰ ਅਸੀਂ ਲੜਾਈ ਥੋੜੀ ਗਾ ਪਖਾਨਕੋਟ ਨੂੰ ਕੋਈ ਲੜਾਈ ਦਾ ਖਾੜਾ ਥੋੜੀ ਬਣਾਉਣਾ ਜੀ ਅਸੀਂ ਤਾਂ ਸਿਰਫ ਇਹ ਹੈ ਬਈ ਚਲੋ ਉਹਨੂੰ ਇਹ ਗੱਲ ਕਹੀ ਵੀ ਯਾਰ ਜੇ ਸੜਕ ਬਣਾਉਣ ਲੱਗਾ ਤੇ ਵਧੀਆ ਔਰ ਅੱਛੇ ਤਰੀਕੇ ਨਾਲ ਬਣਾਏ ਕਿਉਂਕਿ ਇਹ ਮੈਨੂੰ ਖਤਰਾ ਆ ਕਿ ਇਸ ਇਹਨੇ ਠੇਕਾ ਲੈਦਾ ਇੱਥੇ ਇਹ ਪੈਟੀ ਠੇਕੇਦਾਰ ਬਣਿਆ ਆ ਕਿ ਠੇਕਾ ਕਿਸੇ ਹੋਰ ਕਰਾਇਆ ਪੈਟੀ ਠੇਕੇਦਾਰ ਬਣਿਆ ਮੈਨੂੰ ਇਹ ਸੀਗਾ ਕਿ ਇਸ ਬੰਦੇ ਨੇ ਕੰਮ ਜਿਹੜਾ ਬੜਾ ਘਟਿਆ ਕਰਨਾ ਪਿੱਛੇ ਜੀ ਵੀ ਇਹਦਾ ਖੱਪ ਪਈ ਹੈ ਇੱਥੇ ਕਿਨੇ ਸਾਰੇ ਉਥੇ ਆਪਣੇ ਖਾਨਪੁਰ ਦੀ ਮਿੱਟੀ ਛੱਡੀ। ਤੋਂ ਲਗਾਇਆ ਗਿਆ ਕਿ ਭੋਤੀ ਸ਼ਰਮਾ ਦੇ ਬੇਟੇ ਵੱਲੋਂ ਔਰ ਕਰਤਾਰ ਵੱਲੋਂ ਜਾਨ ਤੋਂ ਮਾਰ ਦੀ ਧਮਕੀ ਵੀ ਦਿੱਤੀ ਗਈ ਹੈ। ਮੇਰੀ ਸੁਣੋ ਗੱਲ। ਮੇਰਾ ਬੇਟਾ ਉੱਥੇ ਹੈ ਹੀ ਨਹੀਂ। ਇਹ ਇਸ ਗੱਲ ਦਾ ਤੇ ਐਸ ਐਚ ਓ ਦਵਿੰਦਰ ਪ੍ਰਕਾਸ਼ ਜਿਹੜੇ 1 ਨੰਬਰ ਡਿਵੀਜ਼ਨ ਦੇ ਹੈਗੇ ਨਾ ਉਹਨਾਂ ਕੋ ਗਵਾਣ ਜਿਸ ਲਈ ਉੱਥੇ ਆਏ ਉਹਨਾਂ ਨੂੰ ਪੁੱਛ ਲਓ ਵੀ ਮੇਰਾ ਬੇਟਾ ਉੱਥੇ ਆਇਆ ਨਹੀਂ। ਮੇਰਾ ਬੇਟਾ ਦੇ ਆ ਆ ਕਿਨਾਂ ਦਾ ਨੌਕਰੀ ਕਰਦਾ ਉਹ ਆਪਣੀ ਨੌਕਰੀ ਤੇ ਹੈਗਾ ਇਹ ਤੇ ਇੱਕ ਮਤਲਬ ਡਰਾਮੇਬਾਜ਼ੀ ਹੈ ਨਾ ਬੇਟੇ ਬੇਟਾ ਬੇਟਾ ਕਿਥੋਂ ਆ ਗਿਆ ਬੇਟਾ ਨਾ ਨਾ ਰਾਜ ਤੱਕ ਕਿਸੇ ਮੇਰੇ ਕਮਜਾ ਨਾ ਕਿਸੇ ਰਾਜਨੀਤੀ ਚ ਤੇ ਮਤਲਬ ਉਹ ਇੱਕ ਜਾਣ ਕੇ ਉਹ ਕਿਸੇ ਨੇ ਦੱਸਿਆ ਹੋਣਾ ਨਾ ਕਿ ਸਲਾਹਕਾਰ ਬੜੇ ਨੇ ਕਹਿੰਦੇ ਸਲਾਹ ਦਿੱਤੀ ਹਣੀ ਹੈ ਵੀ ਇਹਦਾ ਨਾਂ ਲਓਗੇ ਵੀ ਇਹਨੇ ਜਾਲ ਤੋਂ ਮਾਰਨ ਦੀ ਧਮਕੀ ਦਿੱਤੀ ਹੈ ਤਾਂ ਇਹ ਗੱਲ ਕਹਿਣ ਮੰਨੀ ਤੇ ਇਸ ਕਰਕੇ ਉਹਨੇ ਬੇਟਾ ਵਿੱਚ ਉਹ ਕਰਤਾ ਉੱਥੇ ਐਸ ਐਚ ਓ ਖੜਾ ਹੈ ਇੱਕ ਨੰਬਰ ਡਿਵੀਜ਼ਨ ਦੇ ਐਸ ਐਚ ਓ ਵਿਧਰ ਪ੍ਰਕਾਸ਼ ਮੌਕੇ ਤੇ ਖੜਿਆ ਹੈ ਪੁਲਿਸ ਮੌਕੇ ਤੇ ਖੜੀ ਹੈ ਦਿਖਾ ਦੇ ਨਾ ਮੇਰਾ ਬੇਟਾ ਕਿੱਥੇ ਆਇਆ ਤੇ ਕਦੋਂ ਉਹਨੇ ਜਾਨੋ ਮਾਰਿਆ ਸਾਰਿਆਂ ਕੋਲ ਉੱਥੇ ਮੋਬਾਈਲ ਸੀ ਹਰ ਬੰਦੇ ਨੇ ਰਿਕਾਰਡਿੰਗ ਕੀਤੀ ਓਥੇ ਹਰ ਬੰਦਾ ਜਿਹੜਾ ਓਥੇ ਕਿਉਂਕਿ ਆਈਕਲ ਮੋਬਾਈਲ ਦਾ ਜਮਾਨਾ ਸਾਰੇ ਕੋਲ ਮੋਬਾਈਲ ਆ ਗਏ ਨਾ ਹਰ ਬੰਦਾ ਰਿਕਾਰਡਿੰਗ ਕਰਿਆ ਕਰਦਾ ਈ ਇੱਕ ਵੀ ਕੋਈ ਲਫ਼ਜ਼ ਮੇਰੇ ਬੇਟੇ ਦੇ ਮੂੰਹੋਂ ਨਿਕਲਿਆ ਜਾਓ ਉੱਥੇ ਮੇਰਾ ਬੇਟਾ ਹੋਏਗਾ ਤੇ ਮੈਂ ਮੈਂ ਤਾਂ ਰਾਜਨੀਤੀ ਛੱਡਣ ਵਾਲਾ ਬੰਦਾ ਆ ਇਦਾਂ ਮਤਲੇ ਐਵੇਂ ਝੂਠੇ ਕਿਉਂਕਿ ਇਹ ਇਹ ਬੇਸਿਕਲੀ ਇਹ ਬੰਦਾ ਬਦਮਾਸ਼ ਆ ਆਪਣਾ ਜਿਹੜਾ ਬਾਲੀਆ ਹੈਗਾ ਇਹ ਪਹਿਲਾਂ ਵੀ ਬੜੀ ਬਾਰੀ ਇਹਨੇ ਲੜਾਈਆਂ ਲੜੀਆਂ ਔਰ ਇਹ ਮਤਲਬ ਕੋਈ ਅੱਛਾ ਉਹ ਨਹੀਂਆ ਇਨਸਾਨ ਨਹੀਂ ਹੈਗਾ ਤੇ ਇਸ ਕਰਕੇ ਮੈਂ ਇਹੋ ਜਿਹੇ ਬੰਦਿਆਂ ਦਾ ਮੂੰਹ ਨਹੀਂ ਲੱਗਣਾ ਜਾਂਦਾ ਇਫ ਯੂ ਵਿਸ਼ ਥੈਟ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ ਬ੍ਰਿੰਗ them ਟੂ ਐਨ ਐਮਜ਼ ਜেমস ਕੈਂਬ੍ਰਿਜ ਇੰਟਰਨੈਸ਼ਨਲ ਸਕੂਲ ਪਠਾਨਕੋਟ ਅਫੀਲੀਏਟਡ ਟੂ ਸੀਬੀਐਸਸੀ ਨਿਊ ਡელი Little kids are soft at body and strong at soul such is our kindergarten section with kids friendly classrooms and strong ethics to inculcate good habits among our little champs the future ready school with shooting range cricket academy ncc naval unit swimming classes judo taekwondo karate and skating classes training of vocal classical and western music dance classes for hip-hop freestyle jazz locking popping chess horse riding football and so on a&m's gems cambridge international school opposite canada palace near a&m institute's jalandhar Dalhousie bypass road patankar